ਅੰਮ੍ਰਿਤਸਰ-ਪਠਾਨਕੋਟ ਬਾਈਪਾਸ ਦੇ ਉੱਪਰ ਇੱਕ ਹਾਦਸਾ ਹੋਇਆ ਵਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਟਰੱਕ ਦੇ ਪਿੱਛੇ
ਇਹ ਸਾਡਾ ਰੂਟ ਨੰਬਰ 94506, ਜੋ ਕਿ ਚਚਰਾੜੀ ਤੋਂ ਲੈ ਕੇ ਸਤਲੁਜ ਬ੍ਰਿਜ ਤੱਕ ਹੈ, ਦੋ ਥਾਣਿਆਂ ਦਾ ਏਰੀਆ ਜੀ। ਇਹਦੇ ਵਿੱਚ ਸਾਨੂੰ ਜਲੰਧਰ ਸਾਡੇ ਦਿਹਾਤੀ ਦਾ ਕੰਟਰੋਲ ਰੂਮ ਆ, ਉੱਥੋਂ ਸਾਨੂੰ 112 ਤੋਂ ਕਾਲ ਆਉਂਦੀ ਆ ਕਿ ਇਸ ਜਗ੍ਹਾ ਤੇ ਕੋਈ ਐਕਸੀਡੈਂਟ ਹੋ ਗਿਆ, ਕਿਸੇ ਵੀ ਹੈਲਪ ਦੀ ਲੋੜ ਆ। ਉਹ ਨੰਬਰ ਸਾਨੂੰ ਪ੍ਰੋਵਾਈਡ ਕੀਤਾ ਜਾਂਦਾ, ਅਸੀਂ ਉੱਤੇ ਕਾਲ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵਿਦਨ 10 ਮਿੰਟ ਦੇ ਵਿੱਚ ਪਹੁੰਚਦੇ ਆ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਇੱਕ ਸਾਲ 'ਚ ਹੀ ਹਜ਼ਾਰਾਂ ਕੀਮਤੀ ਜਾਨਾਂ ਬਚਾਈਆਂ ਹਨ। ਸੜਕ ਸੁਰੱਖਿਆ ਬਲ ਦੇ ਹੋਂਦ 'ਚ ਆਉਣ ਨਾਲ ਸੜਕ ਹਾਦਸਿਆਂ ਕਾਰਨ ਹੋਣ ਵਾਲੀਆਂ ਮੌਤਾਂ 'ਚ 45.3% ਦੀ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਨੇ ਸਿਰਫ 7 ਮਿੰਟਾਂ 'ਚ ਹਾਦਸੇ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ।
ਤੋਂ ਅਸੀਂ ਪੁਲਿਸ ਲਾਈ ਆ ਹੁਣ, ਜਿੱਥੇ ਐਕਸੀਡੈਂਟ ਹੋ ਜੇ, ਜਿਹੜਾ ਨੰਬਰ ਡਾਇਲ ਕਰਕੇ 112 ਦਾ, ਕਿ 7 ਮਿੰਟਾਂ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਐਕਸੀਡੈਂਟ ਹੋਇਆ ਹੋਵੇ ਸੜਕ ਤੇ, ਉਹ ਪਹੁੰਚ ਜਾਂਦੇ ਨੇ। ਰੱਬ ਨਾ ਕਰੇ ਕੋਈ ਐਜਾ ਐਕਸੀਡੈਂਟ ਹੋਇਆ ਪਿਆ, ਬੰਦਾ ਫਸ ਗਿਆ ਹੋਵੇ, ਟਾਕੀ ਵੱਢਣੀ ਹੋਵੇ, ਗੈਸ ਕਟਰ ਨੇ, ਆਰੀ ਦੇ ਬਲੇਡ ਨੇ, ਫਸਟ ਏਡ ਦਾ ਸਮਾਨ ਹੈ, ਟੋਚਨ ਹੈ।
ਐਸਐਸਐਫ ਸੂਬੇ ਦੀਆਂ 4100 ਕਿਲੋਮੀਟਰ ਸੜਕਾਂ ਤੇ 150 ਦੇ ਕਰੀਬ ਅਤਿ ਆਧੁਨਿਕ ਵਾਹਨਾਂ ਨਾਲ ਗਸ਼ਤ ਕਰ ਰਹੀ ਹੈ। ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ, ਤਾਂ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਟੀਮ ਤੁਰੰਤ ਮੌਕੇ ਤੇ ਪਹੁੰਚ ਕੇ ਮਦਦ ਕਰਦੀ ਹੈ।
ਤੇਜ਼ ਰਫ਼ਤਾਰ ਜਿਹੜੀ ਆ ਗੱਡੀ ਵੱਜੀ ਹੈ। ਦੱਸਿਆ ਜਾ ਰਿਹਾ ਕਿ ਇਹ ਗੱਡੀ ਜਿਹੜੀ ਆ ਪਹਿਲਾਂ ਕਿਸੇ ਟਰੱਕ ਦੇ ਵਿੱਚ ਵੱਜੀ, ਜਿਸ ਤੋਂ ਬਾਅਦ ਇਹ ਬੇਕਾਬੂ ਹੋ ਕੇ ਇੱਕ ਦੂਸਰੇ ਟਰੱਕ ਦੇ ਨਾਲ ਵੱਜ ਗਈ ਹੈਗੀ ਹੈ। ਦੱਸਿਆ ਜਾ ਰਿਹਾ ਕਿ ਇਸ ਗੱਡੀ ਦੇ ਵਿੱਚ ਕਾਫੀ ਲੋਕ ਜਿਹੜੇ ਸਵਾਰ ਸਨ, ਇੱਕ ਮਹਿਲਾ ਤੇ ਦੋ ਬੱਚੇ ਸਵਾਰ ਸਨ। ਕਾਫੀ ਜ਼ਬਰਦਸਤ ਹਾਦਸਾ ਜਿਹੜਾ ਹੋਇਆ ਵਾ। ਇਸ ਹਾਦਸੇ ਦੇ ਵਿੱਚ ਦੋ ਬੱਚੇ ਅਤੇ ਇੱਕ ਮਹਿਲਾ ਜਿਹੜੀ ਆ ਜ਼ਖਮੀ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਇਹ ਹਾਦਸਾ ਜਿਹੜਾ ਵਾ ਕੁਝ ਸਮਾਂ ਪਹਿਲਾਂ ਹੀ ਵਾਪਰਿਆ ਹੈਗਾ ਵਾ। ਕਾਫੀ ਧੁੰਦ ਹੈਗੀ ਆ, ਧੁੰਦ ਦੇ ਕਰਕੇ ਲੋਕ ਜਿਹੜੇ ਨੇ ਇਹਤਿਆਤ ਵਰਤਣ, ਕਿਉਂਕਿ ਅਜਿਹੇ ਹਾਦਸੇ ਜਿਹੜੇ ਨੇ ਲਗਾਤਾਰ ਵਾਪਰੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੋ ਬਾਰੀਆਂ ਜਿਹੜੀਆਂ ਨੇ ਬਿਲਕੁਲ ਡੈਮੇਜ ਹੋ ਚੁੱਕੀਆਂ ਨੇ ਇਸ ਗੱਡੀ ਦੀਆਂ। ਇਹ ਗੱਡੀ ਨੇ ਜੰਮੂ ਜਾਣਾ ਸੀਗਾ। ਇਹ ਜਿਹੜਾ ਡਰਾਈਵਰ ਹੈਗਾ ਵਾ ਆਪਣੀਆਂ ਸਵਾਰੀਆਂ ਲੈ ਕੇ ਜੰਮੂ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਜਿਹੜਾ ਹਾਦਸਾ ਜਿਹੜਾ ਵਾਪਰਿਆ ਹੈਗਾ। ਦੱਸਿਆ ਜਾ ਰਿਹਾ ਕਿ ਇਹ ਗੱਡੀ ਜਿਹੜੀ ਹੈ ਕਿ ਪਹਿਲਾਂ ਕਿਸੇ ਟਰੱਕ ਦੇ ਮਗਰ ਵੱਜੀ ਹੈ, ਜਿਸ ਤੋਂ ਬਾਅਦ ਬੇਕਾਬੂ ਹੋ ਕੇ ਇੱਕ ਦੂਸਰੇ ਟਰੱਕ ਦੇ ਨਾਲ ਵੱਜੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਦੇ ਨਾਲ ਜਿਹੜੀ ਗੱਡੀ ਹੈ ਉਹ ਨੁਕਸਾਨੀ ਗਈ ਹੈ। ਇਹ ਡਰਾਈਵਰ ਜਿਹੜਾ ਹੈਗਾ ਇਸਨੇ ਜੰਮੂ ਜਾਣਾ ਸੀ, ਸਵਾਰੀਆਂ ਲੈ ਕੇ ਜਾ ਰਿਹਾ ਸੀ। ਦੱਸ ਦਿਓ ਜੀ, ਕਿੰਨੀਆਂ ਸਵਾਰੀਆਂ ਤੇ ਹੈਗੀਆਂ ਸੀ ਤੇ ਕਿਹੜੇ ਕਿਹੜੇ ਜ਼ਖਮੀ ਹੋਏ ਨੇ?
पांच सवारी थी सर, जम्मू जा रहे थे जोधपुर से। तो बीच में हम वो पीछे आगे वाला ट्रक ने ठुकवाया, फिर वो चले गया और फिर पीछे से ट्रक आया, वो उसने ठुकवा दिया। तो अभी एक बच्चे और एक लेडीज के लग गई, वो दोनों ही हॉस्पिटल गए अब।
जिस ट्रक के पीछे आप गाड़ी ठोकी थी, वो भाग गया ट्रक?
हाँ, वो भाग गया। वो भाग गया हमको छोड़ के। तभी मैंने, हम कहाँ जाए छोड़ के,
जाना कहाँ था आपको?
जम्मू।
कहाँ से सवारी लेके आ रहे हो वो, कहाँ से?
जोधपुर से, जोधपुर से।
वो जोधपुर के रहने वाले हैं?
नहीं, जोधपुर की ड्यूटी कर रहे थे, जम्मू जा रहे थे, उसकी पोस्टिंग जम्मू हुई थी।
नहीं, बीएसएफ कर्मचारी थे, कौन थे वो?
हाँ, कर्मचारी थे गवर्नमेंट।
बीएसएफ के किस किस किस?
हाँ, बीएसएफ के।
बीएसएफ के मुलाजिम थे वो?
बीएसएफ के।
ओके।
Okay sir.
तो वो कहाँ लेके गए उसे?
उसको हॉस्पिटल में लेके गए सर।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇਹ ਡਰਾਈਵਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੀਐਸਐਫ ਦੇ ਮੁਲਾਜ਼ਮ ਸਨ, ਬੀਐਸਐਫ ਦਾ ਜਿਹੜਾ ਮੁਲਾਜ਼ਮ ਸੀਗਾ, ਉਹਦਾ ਪਰਿਵਾਰ ਜਿਹੜਾ ਇਸ ਗੱਡੀ ਦੇ ਵਿੱਚ ਜਾ ਰਿਹਾ ਸੀ, ਜੋ ਕਿ ਜੋਧਪੁਰ ਤੋਂ ਜੰਮੂ ਜਾ ਰਿਹਾ ਸੀਗਾ, ਲੇਕਿਨ ਵੱਡਾ ਹਾਦਸਾ ਜਿਹੜਾ ਵਾਪਰਿਆ ਹੈਗਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਗੱਡੀ ਜਿਹੜੀ ਆ ਬਿਲਕੁਲ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈਗੀ ਆ। ਦੱਸਿਆ ਜਾ ਰਿਹਾ ਕਿ ਇੱਕ ਬੱਚਾ, ਇੱਕ ਮਹਿਲਾ ਜਿਹੜੀ ਹੈ ਉਹ ਇਸ ਗੱਡੀ ਦੇ ਵਿੱਚ ਸਵਾਰ ਸੀਗੀ। ਕਾਫੀ ਜ਼ਬਰਦਸਤ ਹਾਦਸਾ ਜਿਹੜਾ ਵਾਪਰਿਆ ਹੈਗਾ। ਉਹ ਦੱਸਿਆ ਜਾ ਰਿਹਾ ਕਿ ਇਹ ਗੱਡੀ ਜਿਹੜੀ ਹੈਗੀ ਆ ਪਹਿਲਾਂ ਇੱਕ ਟਰੱਕ ਦੇ ਮਗਰ ਵੱਜਦੀ ਆ, ਉਹ ਟਰੱਕ ਜਿਹੜਾ ਵਾ ਮੌਕੇ ਤੋਂ ਫਰਾਰ ਹੋ ਜਾਂਦਾ ਤੇ ਇਹ ਗੱਡੀ ਜਿਹੜੀ ਬੇਕਾਬੂ ਹੋ ਕੇ ਇੱਕ ਦੂਸਰੇ ਟਰੱਕ ਦੇ ਨਾਲ ਵੱਜੀ ਹੈਗੀ ਆ, ਜਿਸ ਦੇ ਕਰਕੇ ਕਾਫੀ ਨੁਕਸਾਨ ਜਿਹੜਾ ਵਾ ਇਸ ਗੱਡੀ ਦਾ ਹੋਇਆ। ਇੱਥੇ ਜਿਹੜਾ ਟਰੱਕ ਡਰਾਈਵਰ ਹੈਗਾ ਵਾ ਉਹ ਵੀ ਇੱਥੇ ਮੌਜੂਦ ਹੈਗਾ, ਉਹਨਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਨਾਲ ਇਹ ਹਾਦਸਾ ਜਿਹੜਾ ਵਾ ਵਾਪਰਿਆ ਹੈਗਾ। ਹਾਲਾਂਕਿ ਮੌਕੇ ਤੇ ਐਂਬੂਲੈਂਸ ਜਿਹੜੀ ਪਹੁੰਚ ਚੁੱਕੀ ਆ, ਜਿਹੜੀ ਸੜਕ ਸੁਰੱਖਿਆ ਫੋਰਸ ਵਾ ਉਹ ਮੌਕੇ ਤੇ ਪਹੁੰਚ ਚੁੱਕੀ ਆ। ਇਹ ਟਰੱਕ ਡਰਾਈਵਰ ਵਾ, ਇਹਨਾਂ ਵੀ ਗੱਲਬਾਤ ਕਰਦੇ ਆ। ਭਾਈ ਦੱਸ ਦਿਓ ਜੀ, ਇਹ ਗੱਡੀ ਜਿਹੜੀ ਹੈਗੀ ਜਿਹੜੀ ਪਿੱਛੇ ਵੱਜੀ ਆ, ਪਹਿਲਾਂ ਕਿਹਦੇ ਨਾਲ ਵੱਜੀ ਤੇ ਮੁੜ ਕੇ ਤੁਹਾਡੇ ਨਾਲ ਕਿੱਦਾਂ ਵੱਜੀ ਇਹ?
ਨਹੀਂ ਸਰ, ਟਰੱਕ ਜਾ ਰਿਹਾ ਸੀ, ਜਿਹਦਾ ਇਹ ਬੰਪਰ ਟੁੱਟ ਕੇ ਡਿੱਗਿਆ, ਦੇਖੋ ਆਹ ਬੰਪਰ ਪਿਆ ਨਾ। ਮੈਂ ਸਾਈਡ ਤੇ ਆ ਰਿਹਾ, ਗੱਬਲੀ ਲਾਈਨ 'ਚ ਆ ਰਿਹਾ ਸੀ ਬੰਦਾ, ਅੱਗੇ ਟਰੱਕ ਜਾ ਰਿਹਾ ਸੀਗਾ ਜੀ। ਉਹ ਟਰੱਕ ਦੇ ਵਿੱਚ ਵੱਜਣ ਕਰਕੇ ਕੋਈ ਸਾਂਭੀ ਨਹੀਂ ਗਈ, ਮਤਲਬ ਜਿੱਦਾਂ ਲੇਡੀਜ਼ ਵਿੱਚ ਰੌਲਾ ਰੋਣ ਲੱਗ ਪਏ, ਮਤਲਬ ਬੰਦਾ ਜਿੱਦਾਂ ਡੈਂਬਰ ਜਾਂਦਾ, ਬੌਂਦਲ ਜਾਂਦਾ। ਮੈਂ ਤਾਂ ਇਹਦੇ ਵਾਲੀ ਦੇਖਦਾ ਪਿਆ ਸੀ, ਜਦੋਂ ਉਹ ਟਰੱਕ 'ਚ ਵੱਜਾ, ਮੈਨੂੰ ਇਹ ਸੀਗਾ ਵੀ ਉਹ ਟਰੱਕ ਨੇ ਭੱਜ ਜਾਣਾ। ਉਹਦਾ ਬੰਪਰ ਵੀ ਇਹ ਟੁੱਟਾ ਤੇ ਥੱਲੇ ਪਿੱਛੇ ਸ਼ੀਸ਼ਾ ਵੀ ਦੇਖੋ ਜੀ ਟੁੱਟ ਕੇ ਡਿੱਗਿਆ। ਉਹ ਤਾਂ ਨਿਕਲ ਗਿਆ, ਕੋਈ ਗੱਡੀ ਸਾਂਭੀ ਨਹੀਂ ਗਈ। ਮੈਂ ਇਹਨੂੰ ਬਚਾਉਂਦੇ ਬਚਾਉਂਦੇ ਪੂਰੇ ਟਾਇਰ ਦੇ ਲੋ ਫੁੱਟ ਵਾਲੀ ਨਾਲ ਸੱਚ ਘਰੀਸ ਦਿੱਤੇ ਆ, ਫਿਰ ਵੀ ਇਹਨੇ ਸਾਈਡ ਤੇ ਗੱਡੀ ਮਾਰ ਦਿੱਤੀ ਮੇਰੇ।
ਇਹ 'ਚ ਜ਼ਖਮੀ ਕਿੰਨੇ ਬੰਦੇ ਹੋਏ ਆ?
ਨਹੀਂ, ਲੇਡੀਜ਼ ਇੱਕ ਸੱਟ ਲੱਗੀ ਹੈ ਸਿਰ ਤੇ ਸ਼ਾਇਦ।
ਇਹ ਜੰਮੂ ਜਾ ਰਹੇ ਸੀਗੇ?
ਹਾਂਜੀ, ਜੰਮੂ ਨੂੰ ਜਾ ਰਹੇ ਸੀਗੇ ਜੀ।
ਬਿਲਕੁਲ, ਇਹ ਟਰੱਕ ਦਾ ਡਰਾਈਵਰ ਵਾ ਜਿਹਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਇਹ ਗੱਡੀ ਜਿਹੜੀ ਆ ਪਹਿਲਾਂ ਕਿਸੇ ਹੋਰ ਟਰੱਕ ਦੇ ਪਿੱਛੇ ਵੱਜੀ ਆ, ਜਦੋਂ ਬੇਕਾਬੂ ਹੋ ਕੇ ਇਸ ਦੇ ਨਾਲ ਜਿਹੜੀ ਆ ਟਕਰਾਈ ਹੈਗੀ ਆ।
ਫਿਰ ਮੈਂ ਸਾਈਡ ਤੋਂ ਲੰਘ ਗਿਆ ਸੀਗਾ।
ਕਾਫੀ ਇਸਨੇ ਇਸ ਗੱਡੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਗੱਡੀ ਤੇਜ਼ ਰਫ਼ਤਾਰ ਸੀਗਾ, ਧੁੰਦ ਕਾਫੀ ਸੀਗੀ, ਜਿਸ ਕਰਕੇ ਇਹ ਹਾਦਸਾ ਜਿਹੜਾ ਵਾ ਵਾਪਰਿਆ। ਇਸ ਲਈ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਦੇ ਨਾਲ ਧੁੰਦ ਪੈ ਰਹੀ ਆ, ਉਸ ਤਰ੍ਹਾਂ ਦੇ ਨਾਲ ਆਪਣੀਆਂ ਫੋਗ ਲਾਈਟਾਂ ਜਗਾ ਕੇ ਚੱਲਿਆ ਜਾਵੇ, ਇਹਤਿਆਤ ਜਿਹੜੀ ਆ ਰੋਡ ਦੇ ਉੱਪਰ ਵਰਤੀ ਜਾਵੇ, ਤਾਂ ਜੋ ਅਜਿਹਾ ਮੰਦਭਾਗਾ ਹਾਦਸਾ ਜਿਹੜਾ ਵਾ ਨਾ ਵਾਪਰੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।